ਅਸਲਾਮ ਵਾਲੇਕਮ ਮਮੀ ਫਾਨੀਆ ਸੇ ਠੀਕ ਠਾਕ ਹੈ ਰੀ ਇਹ ਨਾਲ ਦੇ ਚੜਦੀ ਕਲਾ ਚ ਹੋ ਗਏ ਅੱਜ ਦੀ ਕਥਾ ਦੇ ਵਿੱਚ ਅਸਲ ਸੀਮ ਸਕੀਨ ਜੀ ਦਾਸ ਦੇ ਪੈ ਨੇ ਕਿ ਜੇ ਕਿਹੜੇ ਤਿੰਨ ਕੰਮ ਹੈ ਜੇ ਇਨਸਾਨ ਛੱਡ ਦੇ ਤੇ ਉਹਦੀ ਜ਼ਿੰਦਗੀ ਕਾਮਯਾਬ ਹੋ ਜਾਏਗੀ ਉਹ ਵੀ ਸ਼ਾਨਦਾਰ ਖਤਾ ਖੈਰ ਆਵਾ ਚੱਲ ਰਹੀ ਹੈ ਦੀ ਕਥਾ ਦੇ ਬਾਅਦ ਕਰਨੇ ਇਸ ਤੇ ਗੱਲ ਬਾਤ ਤੇ ਕਥਾ ਸ਼ੁਰੂ ਕਰਨ ਤੋਂ ਬਸ ਸਾਰੇ ਵੀਰਾਂ ਪਰਵਾਹ ਕੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤਾਂ ਬਾਜ ਜਲਦੀ ਦੀ ਕਥਾ ਸਦੀਵੀ ਸੁਖ ਦੀ ਕਿਸੇ ਕੋਲ ਆਸ ਰੱਖਣੇ ऐसे मनुखनोई कंद ने पो देखे छै भ्रम रे छै शायद आप नो पता होवे वेदांत मूर्खता दे तीन लक्षण दसदा है व्यर्थ आशा पहला मूर्खता दा लक्षण ए दसदा है दूजा व्यर्थ कर्म तीसरा व्यर्थ ज्ञान कंद मूड मणक दी के इस तरह पहचान करोगे ਵੇਦਾਂਤ ਆਚਾਰੀਆ ਕਹਿੰਦੇ ਨੇ ਇਹ ਲੱਛਣ 3 ਨੇ ਵਿਅਰਥ ਆਸ਼ਾ ਵਿਅਰਥ ਆਸ਼ਾ ਕਿ ਕਿਸੇ ਕੋਲੋਂ ਸੁਖ ਦੀ ਆਸਾ ਤੇ ਜੇ ਮੈਨੂੰ ਕਿਸੇ ਕੋਲ ਸੁਖ ਮਿਲ ਸਕਦਾ ਹੈ ਪਰ ਪ੍ਰਮਾਤਮਾ ਦੀ ਕੀ ਲੋੜ ਹੈ ਤੁਹਾਨੂੰ ਖਤਰ? ਜੇ ਕੀ ਲੋੜ ਹੈ ਪ੍ਰਮਾਤਮਾ ਦਾ ਨਾਮ ਜਪਣ ਦੀ ਕਿਸੇ ਕਲ ਸਦੀਵੀ ਸੁਖ ਦੀ ਆਸਾ ਰੱਖਣੇ ਸਦੀਵੀ ਸੁਖ ਮੈਂ ਕਹਿ ਰਹੇ ਸਦੀਵੀ ਸੁਖ ਨਹੀਂ ਹੈ ਪਰ ਆਸਾ ਰੱਖਣੇ ਕਹਿੰਦੇ ਮੂਰਖਤਾ ਦਾ ਪਹਿਲਾ ਲਕਸ਼ਣ ਵੇਰਥ ਆਸ਼ਾ ਹਰ ਸੁਖ ਬੇਰਸ ਹੋ ਜਾਂਦਾ ਹੈ ਹਰ ਸੁਖ ਦੁੱਖ ਦੇ ਵਿੱਚ ਬਦਲ ਜਾਂਦਾ ਹੈ ਹਰ ਸੁਖ ਆਮ ਰੋਜ਼ ਦੀ ਰੂਟੀਨ ਬਣ ਜਾਂਦਾ ਹੈ ਕੁਝ ਨਹੀਂ ਤੇ ਕੁਝ ਨਹੀਂ ਹੈ ਇਹ ਵੀ ਮੈਂਸ ਕਰਦੇ ਹਾਂ ਦੂਸਰਾ ਵਿਅਰਥ ਕਰਮ ਕਿਹੜਾ ਵਿਅਰਥ ਕਰਮ ਜਿਹਦਾ ਕੋਈ ਫਲ ਹੀ ਨਹੀਂ ਕੁਛ ਵੀ ਫਲ ਨਹੀਂ ਜਿਵੇਂ ਕੋਈ ਕਈ ਪੋਣਿਆਂ ਦਾ ਵਰਤ ਰੱਖਦਾ ਹੈ ਮਸਿਆ ਦਾ ਵਰਤ ਰੱਖਦਾ ਹੈ ਪਿੱਪਲ ਨੂੰ ਪਾਣੀ ਦੇਂਦਾ ਹੈ ਇੱਕ ਤਿਵਾਰ ਹੈ ਭਾਰਤ ਦੇ ਓਜਨ ਮਾਤਾਵਾਂ ਆਵਲੇ ਦੇ ਦਰਖਤ ਨੂੰ ਦਾਗਾ ਬਨਣ ਗਿਆ ਆਉਣ ਵਾਲੇ ਬੇਕਰਖ ਤੇ ਕਿੰਦੇ ਇਸ ਸਾਡੇ ਗੁਰਮਤ ਸਵਾਗਮ ਸਥਾਨ ਤੇ ਕਦੀ ਗਦੀਉ ਨਾਲ ਦਾ ਤਿਵਾਰ ਸਾਡੇ ਛੋਟੇ ਸਵਾਗਮ ਦੇ ਦਿਨਾਂ ਚ ਆ ਜਾਂਦਾ ਬੜੀਆਂ ਮਲਕਾਂਵਾਂ ਆਉਂਦੀਆਂ ਹਿੰਦੂ ਘਰਾਂ ਦੇ ਇਤਿਆਹ ਕਈ ਦਾ ਪਾਰਗੇ ਸਿੰਗੋ ਔਖੇ ਉਹਨੇ ਤੇ ਡਿਸਟਰਬ ਕਰਨ ਗਿਆ ਵੀ ਆਪਣੇ ਗੀਤ ਗਾਣ ਲੱਗ ਪੈਂਦੀਆਂ ਤੇ ਕਈ ਰੋ ਬਣ ਕੇ ਇਹ ਆਵਦਾ ਕੱਟਦੇ ਮੈਨ ਕਈ ਨਹੀਂ ਲੱਗੇ ਹੋਇਆ ਠੀਕ ਹੈ ਕਦੀ ਕਦਾਈ ਇਸ ਤਰ੍ਹਾਂ ਹੁੰਦਾ ਅੱਗੇ ਪਿਛੇ ਇਤਿਵਾਰ ਉਹਨਾਂ ਦੇ ਨਾ ਚਣਿਆ ਹੁੰਦਾ ਉਹ ਦਾਗਾ ਲਪੇਟ ਦੀਆਂ ਪਰਗਰਮਾ ਕਰਦੀਆਂ ਨੇ ਗੀਤ गाਉਂਦੇ ਰਹਿੰਦੇ ਨੇ ਫਿਰ ਉੱਥੇ ਪੈਸੇ ਰੱਖ ਜਾਂਦੀਆਂ ਨੇ ਉਥੇ ਦਾ ਚੌਕੀਦਾਰ ਚੁੱਕ ਲੈਂਦਾ ਨਸੀਬ ਆਂਦੀਆਂ ਨੇ ਦੁੱਧ ਪਾਂਦੀਆਂ ਨੇ ਹੁਣ ਇਹ ਵਿਅਰਥ ਕਰੋ ਦੁੱਧ ਪਿਲਾੜਾ ਕਿਸੇ ਜੀਵ ਜੰਤੂ ਨੂੰ ਪਿਲਾਓ ਦਰਹਤ ਦੀ ਖੁਰਾਕ ਦੁੱਧ ਨਹੀਂ ਹੈ ਜਿਵੇਂ ਪਾਣੀ ਮਚ ਪਾਣੀ ਦੇ ਵਿੱਚ ਰਹਿ ਸਕਦੀ ਹੈ ਮੱਛੀ ਦੁੱਧ ਦੇ ਵਿੱਚ ਨਹੀਂ ਰਹਿ ਸਕਦੀ ਦੁੱਧ ਦੇ ਮਟਕੇ 'ਚ ਪਾਓਗੇ ਮਰ ਜਾਏਗੀ ਦੁੱਧ ਉਸ ਦੀ ਖਾਹ ਨਹੀਂ ਹੈ ਪਾਣੀ ਹੈ ਦਰਖਤ ਦੀ ਖੁਰਾਕ ਦੁੱਧ ਨਹੀਂ ਹੈ ਪਾਈ ਜਾਂਦੇ ਲੱਸੀ ਪਾਈ ਜਾਂਦੇ ਨੇ ਤਾਗਾ ਲਪੇਟੇ ਜਾਂਦੇ ਨੇ ਪੈਸੇ ਛੁੱਟੀ ਜਾਂਦੇ ਨੇ ਪੈਸੇ ਦਰਿਆਵਾਂ 'ਚ ਛੁੱਟੀ ਜਾਂਦੇ ਨੇ ਪੈਸੇ ਸਰੋਵਰਾਂ 'ਚ ਛੁੱਟੀ ਜਾਂਦੇ ਨੇ ਮੈਂ ਸਮਝਦਾ ਸੀ ਇਹ ਕਰਮ ਕਾਂਡ ਸਿਰਫ ਭਾਰਤ ਦੇ ਚ ਮੈਂ ਤੇ ਸਾਰੇ ਯੂਰਪ ਦੇ ਚ ਦੇਖਿਆ ਜਿੱਥੇ ਦੇਖਣ ਤੇ ਪਾਣੀ ਪੈਸੇ ਸੁਟਦੇ ਨੇ ਅੰਗਰੇਜ਼ ਪੈਸੇ ਸੁਟਦੇ ਹੈਰਾਨੇਗੀ ਹੋਈ ਮੈਨੂੰ ਤੇ ਇਹਨੂੰ ਕਹਿੰਦੇ ਨੇ ਵਿਅਰਥ ਕਰੋ ਵਿਅਰਥ ਕਰੋ ਤੀਸਰਾ ਵਿਅਰਥ ਗਿਆਨ ਜਿਹਨੂੰ ਅਮਲ ਦੇ ਚ ਨਹੀਂ ਲੈਣਾ ਨਹੀਂ ਲੈਣਾ ਪਤਾ ਤੇ ਚੱਲ ਗਏ ਲੇਕਿਨ ਅਮਲ ਦੇ ਚ ਨਹੀਂ ਲਿਆ ਉਦਰਤਨ ਦੇ ਚ ਨਹੀਂ ਲਿਆ ਵੇਦਾਂਤ ਆਚਾਰੀਆ ਕਹਿੰਦੇ ਨੇ ਮੌਰਖਤਾ ਦੇ ਤਿੰਨ ਲਕਸ਼ਣ ਨੇ ਵਿਅਰਥ ਆਸ਼ਾ ਵਿਅਰਥ ਕਰਮ ਵਿਅਰਥ ਗਿਆਨ ਹੁਣ ਮੈਂ ਫਿਰ ਅਰਜ਼ ਕਰਾਂ ਗਿਆਨ ਪ੍ਰਾਪਤ ਹੁੰਦਾ ਹੈ ਧਿਆਨ ਨਾਲ ਬਿਨਾਂ ਧਿਆਨ ਤੋਂ ਗਿਆਨ ਨਹੀਂ ਪ੍ਰਾਪਤ ਕਿਸੇ ਚੀਜ਼ ਦਾ ਵੀ ਗਿਆਨ ਲੈਣਾ ਉਦੇ ਧਿਆਨ ਪੂਰਵ ਦੇਣਾ ਤੇ ਧਿਆਨ ਬੀਜ ਹੈ ਗਿਆਨ ਦਾ ਚੈ ਨੇਕੇ ਦਾ ਗਿਆਨ ਲੈਣਾ ਹੈ ਬਦੀ ਦਾ ਗਿਆਨ ਲੈਣਾ ਹੈ ਪਦਾਰਤ ਦਾ ਗਿਆਨ ਲੈਣਾ ਹੈ ਪ੍ਰਮਾਤਮਾ ਦਾ ਗਿਆਨ ਲੈਣਾ ਹੈ ਬਿਨਾ ਧਿਆਨ ਤੋਂ ਨਹੀਂ ਮਿਲੇ ਭਾਰਤ ਦੇਸ਼ ਤੇ ਧਰਮ ਨੂੰ ਕਹਿੰਦੇ ਨੇ ਧਿਆਨ ਸਾਧਨਾ ਬਈ ਉਹ ਧਿਆਨ ਸਾਧਨਾ ਕਰ ਰਹੇ ਹੈ ਕਲਗੇਦਰ ਪਾਦਸ਼ਾਹ ਕਹਿੰਦੇ ਨੇ ਧਿਆਨ ਅੰਦਰ ਹੋ ਤੈ ਕੋ ਮਨ ਮੈਂ ਜੈ ਕੋ ਅਮਤੋ ਸਵੇਜਗ ਛਾ ਜੰਡ ਇਤਿਹਾਸੀ ਤੇ ਅਨਸਾਧਨਾ ਦੀ ਗੱਲ ਜਿਸ ਨਾਲ ਧਿਆਨ ਨਹੀਂ ਜੁੜਦਾ ਪਿਆ ਉਸ ਦਾ ਗਿਆਨ ਨਹੀਂ ਮਿਲਦਾ ਹੁਣ ਦੂਸਰਾ ਨੁਕਤਾ ਪਦਾਰਥ ਦਾ ਧਿਆਨ ਜਦ ਗਿਆਨ ਬਣ ਜਾਂਦਾ ਹੈ ਗਿਆਨ ਬिखर ਜਾਂਦਾ ਹੈ ਧਿਆਨ ਵੀ ਬिखर ਜਾਂਦਾ ਹੈ ਪਤਾ ਹੈ ਕਿਉਂ ਮੈਂ ਦਫਾ ਫਿਰ ਦੁਬਾਰਾ ਨਾ ਤਾਂ ਕਿ ਗੱਲ ਪੂਰੀ ਪਕੜ ਦੇ ਜਾ ਜੇ ਸ਼ੁਰੂ ਸ਼ੁਰੂ ਦੇ ਚਾਰ ਚਲਾਣਾ ਸਿੱਖ ਲੈ ਬੜਾ ਧਿਆਨ ਹੈ ਬੜਾ ਧਿਆਨ ਹੈ ਬੜਾ ਧਿਆਨ ਹੈ ਇੱਕ ਦਿਨ ਧਿਆਨ ਗਿਆਨ ਬਣ ਗਿਆ ਹੁਣ ਦੇਖੀਏ ਨਾਲ ਬੈਠੇ ਸਾਥੀ ਨਾਲ ਗੱਲਾਂ ਬਾਤਾਂ ਕਰਦੇ ਗੱਡੀ ਚਲਾ ਰਹੇ ਹੁਣ ਤੇ ਟੇ ਸੁਣਦੇ ਆ ਗੱਡੀ ਚਲਾ ਰਹੇ ਕਿਉਂ ਧਿਆਨ ਵੇਖਰ ਕੇ ਕਿਉਂ ਵੇਖਰ ਗਿਆ ਧਿਆਨ ਗਿਆਨ ਬਣ ਗਿਆ ਇਕ ਗਿਆਨ ਕਤਈ ਬਿਖਰਦਾ ਨਹੀਂ ਇਕ ਧਿਆਨ ਕਤਈ ਬਿਖਰਦਾ ਨਹੀਂ ਕਿਥੇ ਸ਼ਬਦ ਦੇ ਜੋੜਿਆ ਪ੍ਰਭੂ ਦੇ ਜੋੜਿਆ ਕਿਉਂ ਗਿਆਨ ਕਦੀ ਪੂਰਾ ਨਹੀਂ ਹੁੰਦਾ ਹੁੰਦਾ ਹੀ ਕਰੋੜਾਂ ਜ਼ਿੰਦਗੀਆਂ ਮਨੁੱਖ ਪ੍ਰਾਪਤ ਕਰਨ ਲਵੇ ਤਾਂ ਵੀ ਪਰਮਾਤਮਾ ਕੋਈ ਬਾਕੀ ਰਹਿ ਜਾਂਦਾ ਬੌਤਕ ਹੈ ਇਹ ਬੌਤਕ ਬੌਤਕ ਹੈ ਔਰ ਜਿਤਨਾ ਮਨੁੱਖ ਜਾਣਦਾ ਹੈ ਕਈਂ ਤੇ ਕੁਛ ਵੀ ਨਹੀਂ ਤੇ ਕੁਛ ਵੀ ਨਹੀਂ ਇਹ ਤੇ ਕੁਛ ਵੀ ਨਹੀਂ ਅਗਰ ਕੋਈ ਇਹ ਜਾਣਨ ਦਾ ਦਾਵਾ ਕਰਦੇਵੇ ਮੈਂ ਪ੍ਰਮਾਤਮਾ ਨੂੰ ਪੂਰਾ ਜਾਣ ਲਿਆ ਜਗਤ ਗੁਰੂ ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਨੇ ਸੋਈ ਅਜਾਨ ਕਹੇ ਮੈਂ ਜਾਣਿਆ ਅੰਜਨ ਸਮਝ ਲਾ ਮੂੜ ਸਮਝ ਸੋਈ ਅਜਾਨ ਕਹੇ ਮੈਂ ਜਾਣਿਆ ਜਾਣਨ ਹਾਰ ਨਾ ਚਾਹਨਾਰੇ ਜਿਹੜੇ ਥੋੜੇ ਬਹੁਤ ਵੀ ਅਨਭਵੀ ਨੇ ਜ਼ਰੂਰ ਪਕੜ ਦੇ ਚਾਹੀਏਗੀ ਪਰਮਾਤਮਾ ਵਿੱਚ ਇੱਕ ਵਾਰਾ ਧਿਆਨ ਜੁੜ ਜਾਏ ਵਿਖੜਦਾ ਨਹੀਂ ਕਿਉਂ ਗਿਆਨ ਕਦੀ ਪੂਰਾ ਨਹੀਂ ਹੁੰਦਾ ਮਹਾਰਾਜ ਜੀ ਇੱਥੇ ਤੱਕ ਕਹਿੰਦੇ ਨੇ ਅਵਤਾਰਾਂ ਕੋਲ ਵੀ ਗਿਆਨ ਪੂਰਾ ਨਹੀਂ ਆਉਂਦਾ ਅਵਤਾਰ ਨਾ ਪਾਵੇ ਅੰਤ ਪਰਮੇਸ਼ਰ ਪਾਰ ਬ੍ਰਹਮ بے ਅੰਤ ਮਹਾਰਾਜ ਕਹਿੰਦੇ ਠੀਕ ਹੈ ਕੋਈ ਅੰਸ਼ਾ ਅਵਤਾਰ ਹੈ ਕੋਈ 2 ਕਲਾ ਉਤਾਰੇ ਕੋਈ 8 ਕਲਾ ਉਤਾਰੇ ਕੋਈ 12 ਕਲਾ 14 ਕਲਾ ਕੋਈ 16 ਕਲਾ ਉਤਾਰ ਹੈ ਹਉਣ ਪੈਨੇ ਅਵਤਾਰ ਦਾ ਪਾਵੇਂ ਅੰਤ ਪਰਮੇਸ਼ਰ ਪਾਰ ਬ੍ਰਹਮ ਬੇਅੰਤ ਇਸੋ ਸੇ ਰਹਸ ਬਣਿਆ ਰਹੇਗਾ ਰਮਜ਼ ਬਣੀ ਰਹੇਗੀ ਰਮਜ਼ ਰਹਸ ਕਿਸ ਨੂੰ ਕਹਿੰਦੇ ਨੇ ਅਚਰਜਤਾ ਵਿਸਮਾ ਸੈਂਟਿਸਟ ਕੋਲ ਵਿਸਵਾਦ ਨਹੀਂ ਆਉਂਦਾ ਜਾਣਦੇ ਹੈ ਬਦਾਰਤ ਨੂੰ ਧਿਆਨ ਬੇਕਰ ਗਿਆ ਗਿਆਨ ਮਿਲ ਗਿਆ ਛੋਟੀ ਦੇ ਸਾਇੰਟਿਸਟ ਕੋਲ ਵੀ ਬਿਆਕੁਲਤਾ ਬੇਚੈਨੀ ਹੋਵੇਗੀ ਰਹਿਸ ਤੇ ਰਮਜ ਨਹੀਂ ਹੋਵੇਗੀ ਰਹਿਸ ਤੇ ਰਮਜ ਸੰਤ ਕੋਲ ਹੁੰਦੀ ਹੈ ਭਗਤ ਕੋਲ ਹੁੰਦੀ ਹੈ ਬ੍ਰਹਮ ਗਿਆਨੀ ਕੋਲ ਹੁੰਦੀ ਹੈ ਹਰ ਵਕਤ ਅਸ਼ਚਰਜਤਾ ਹੁੰਦੀ ਹੈ ਕੰਨ ਅਸ਼ਚਰਜਤਾ ਮਾਸੂਮ ਬੱਚੇ ਕੋਲ ਵੀ ਹੁੰਦੀ ਹੈ ਪਰ ਉਹਦੀ ਅਸ਼ਚਰਜਤਾ ਅਗਿਆਨ ਤੇ ਖੜੀ ਹੈ ਫੁੱਲ ਨੂੰ ਵੇਖ ਕੇ ਵੀ ਅਸ਼ਚਰਜ ਹੋ ਜਾਂਦਾ ਹੈ ਤਿਤਲੀ ਨੂੰ ਉਡਦਾ ਹੋਇਆ ਦੇਖ ਕੇ ਵੀ ਅਚਰਜ ਹੋ ਜਾਂਦਾ ਹੈ। ਭੌਰੇ ਦੀ ਗੁਜਾਰ ਸੁਣ ਕੇ ਵੀ 마ਸੂਮ ਬੱਚਾ ਅਚਰਜ ਹੋ ਜਾਂਦਾ ਹੈ। ਅਚਰਜ ਤਾਂ ਕਿੱਥੇ ਪੈਦਾ ਹੁੰਦੀ ਹੈ? ਜਾਣੀਏ ਤੇ ਪੂਰਾ ਜਾਣ ਲਾ ਸਕੇ। ਬੱਚੇ ਦੀ ਅਚਰਜਤਾ ਬਿਸਮਾ ਰਮਜ਼ ਰਹਸ ਅ ਗਿਆਨ ਦੇ ਘੜਾ ਉਹ ਸਮਝ ਨਹੀਂ ਹੈ। ਸੰਤ ਦਾ ਰਹਸ ਰਮਜ਼ ज्ञान खड़ा है किड़े ज्ञान ते खड़ा है ज्ञान मिल गया है। पर पता चल गया पूरा ज्ञान नहीं मिल सकता नहीं मिल सकता। नहीं मिल सकता तो बिसम बिसम बिसमे ही है कहो नानक संतन रस आई है ज्यो चाख गोंगा मुस्कारे कहो कबीर गूंगे गुड़ खाया पूछे तो क्या कहिए और मैं फिर अर्ज करा ਧਿਆਨ ਜਿਸ ਪਾਸੇ ਗਿਆਨ ਉਸੇ ਦਾ ਹੀ ਮਿਲੇਗਾ ਉਸੇ ਦਾ ਹੀ ਹੋਏਗਾ ਪਰਮਾਤਮਾ ਦਾ ਗਿਆਨ ਉਦੋਂ ਮਿਲਦਾ ਜਦ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰੇਗੇ ਅਨੁਕੂਲ ਕਰੇ ਉਹ ਨਹੀਂ ਮਿਲਦਾ ਪਰਮਾਤਮਾ ਦੇ ਮਾਰਗ ਤੇ ਚੜਾਈਏ ਗੁਰੂ ਪੰਥ ਤੇ ਚੜਾਈਏ ਕਿੰਦੇ ਨੇ गुरु पंथ है कि दो पंक्तियां मैं थोड़े सामने रख दिया संत विनोबा भावे ने बड़ी भारी व्याख्या की ने मग न चले पंथ ने धर्म से ती संध महाराज कहने जो धर्म का पंथ है उससे चलता नहीं ते जो धर्म का पंथ नहीं है उससे चलता है ਧਰਮ ਨੂੰ ਮੰਨਣ ਵਾਲਾ ਉਸ ਪੰਥ ਤੇ ਚੱਲਦਾ ਹੀ ਨਹੀਂ ਜਿਹੜਾ ਪੰਥ ਪਰਮਾਤਮਾ ਤੱਕ ਜਾਂਦਾ ਹੀ ਨਹੀਂ ਮੰਨੇ ਮਗ ਨ ਚੱਲੇ ਪੰਥ ਕਹਿੰਦੇ ਨੇ ਮਾਰਗ ਪਰਮਾਤਮਾ ਤੱਕ ਜਾਂਦਾ ਹੈ ਭਾਵ ਇਹ ਕਰਮ ਧਰਮ ਹੈ ਪਰ ਜਿਸ ਕਰਮ ਦੇ ਵਿੱਚ ਧਰਮ ਦੀ ਸੁਗੰਧ ਨਹੀਂ ਹੈ ਪ੍ਰਭੂ ਨੂੰ ਮੰਨਣ ਵਾਲਾ ਉਸ ਮਾਰਗ ਤੇ ਨਹੀਂ ਚੱਲੇਗਾ ਉਹ ਕਰਮ ਕਾਂਡ ਨਹੀਂ ਕਰੇਗਾ ਨਹੀਂ ਕਰੇਗਾ ਤੋ ਚਲੋ ਫਿਰ ਧਰਮ ਦਾ ਪੰਥ ਕੀ ਹੈ ਇਹ ਸ਼ਲੋਕ ਵਾਰਾਂ ਤੋਂ ਵਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ ਬੜੇ ਗਹਿਰਾਈ ਨਾਲ ਲੈਣਾ ਮਹਾਰਾਜ ਕਹਿੰਦੇ ਨੇ ਪੰਥਾ ਪ੍ਰੇਮ ਨਾ ਜਾੜਾਈ ਓਲੇ ਫਿਰੇ ਗਵਾਰ ਨਾਉ ਨੇ ਘਰ ਬਿਸਰਾਏ ਕੇ ਆਉਂਦੇ ਨਰਕ ਅੰਧਾਰ ਪੰਥਾ ਪ੍ਰੇਮ ਪ੍ਰੇਮ ਦਾ ਪੰਥ ਹੀ ਪ੍ਰਭੂ ਦਾ ਪੰਥ प्रेम का पंथ ही परमात्मा का पंथ है प्रेम का पंथ ही गुरु का पंथ है गुरु पंथ पूरन प्रेम प्रतीत सजे प्रत गोल मठ भूल ना माने। मैं अक्सर अर्ज करता हूं ज्ञानी लड़ पैणे ज्ञान नुद्ध नहीं आता दो दाने भी लड़ पैण गए दान भी हिरदे का शुद्ध नहीं करता दो सेवादार भी लड़ पैण गए सेवा कर द ਅਕਸਰ ਭਾਰਤ ਦੇ ਦੇਖੇ ਭਾਂਡੇ ਮਾਂਜਣ ਵਾਲੇ ਬੰਦਿਆਂ ਨੂੰ ਮਾਂਜਣ ਲੱਗ ਪੈਂਦੇ ਨੇ ਜੋੜੇ ਝਾੜਨ ਵਾਲੇ ਮਨੁੱਖਾਂ ਨੂੰ ਝਾੜਨ ਲੱਗ ਪੈਂਦੇ ਨੇ ਤੱਪੜ ਝਾੜਨ ਵਾਲੇ ਫਿਰ ਬੰਦਿਆਂ ਨੂੰ ਝਾੜਨ ਲੱਗ ਪੈਂਦੇ ਨੇ ਸੇਵਾ ਕਰਕੇ ਵੀ ਹਿਰਦਾ ਸ਼ੋਧ ਨਹੀਂ ਆਉਂਦਾ ਹਿਰਦਾ ਕਿਸ ਨਾਲ ਸ਼ੋਧਾਉਂਦਾ ਹੈ ਪ੍ਰੇਮ ਨਾਲ ਪ੍ਰੇਮ ਜਿਸ ਨਾਲ ਪ੍ਰੇਮ ਹੈ ਉਸ ਨਾਲ ਧੋਖਾ ਕਰਨਾ ਬੜਾ ਔਖਾ ਜਿਸ ਨਾਲ ਪ੍ਰੇਮ ਹੈ ਉਹਨੂੰ ਚੋਟ ਪਹਾਨੀ ਬੜੀ ਔਖੀ ਹੈ ਜਿਸ ਨਾਲ ਪ੍ਰੇਮ ਹੈ ਉਸ ਨਾਲ ਛਲ ਕਪਟ ਕਰਨਾ ਬੜਾ ਅਖੈ ਜਿਸ ਨਾਲ ਪ੍ਰੇਮ ਹੈ ਉਹਦੇ ਪ੍ਰਤੀ ਹਿਰਦਾ ਸ਼ੁੱਧ ਹੋ ਜਾਂਦਾ ਹੈ ਤੇ ਸਾਰੇ ਬ੍ਰਹਿਮੰਡ ਨਾਲ ਪ੍ਰੇਮ ਪ੍ਰਮਾਤਮਾ ਨਾਲ ਪ੍ਰੇਮ ਦਾ ਮਤਲਬ ਕੀ ਹੈ ਸਮੂਹ ਨਾਲ ਪ੍ਰੇਮ ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਤਲਬ ਹੋਲਣਾ ਵਾਲੇ ਉਹਦਾ ਉਸਦਾ ਹਿਰਦਾ ਸਾਰਿਆਂ ਦੇ ਪ੍ਰਤੀ ਸ਼ੁੱਧ ਹੋ ਜਾਂਦਾ ਹੈ ਪ੍ਰੇਮ ਤੋਂ ਬਿਨਾ ਹਿਰਦੇ ਦੀ ਸ਼ੁੱਧੀ ਨਹੀਂ ਆਉਦੀ ਪਰ ਹੁਣ ਪ੍ਰੇਮ ਕਿਸ ਤਰ੍ਹਾਂ ਪੈਦਾ ਹੁੰਦਾ ਹੈ ਜਿੰਨੂੰ ਰੋਜ਼ ਰੋਜ਼ ਯਾਦ ਕਰੀਏ ਯਾਦ ਕਰੀਏ ਯਾਦ ਹੈ ਹੀ ਪ੍ਰੇਮ ਬਣ ਜਾਂਦਾ ਜਿਵੇਂ ਖਾਦਾ ਹੋਇਆ ਭੋਜਨ ਕੁਛ ਪੜਾਵਾ ਤੋਂ ਲੰਘ ਕੇ ਇੱਕ ਦਿਨ ਖੌਣ ਬਣ ਜਾਂਦਾ ਬਾਰ ਬਾਰ ਦੀ ਯਾਦ ਹੀ ਪ੍ਰੇਮ ਬਣ ਜਾਂਦੀ ਹੈ ਪਰ ਸਵਾਲ ਇਹ ਪੈਦਾ ਹੁੰਦਾ ਹੈ ਹਿਰਦਾ ਕਿਨੂੰ ਯਾਦ ਕਰੇਗਾ ਜਿਸ ਤੋਂ ਹਿਰਦਾ ਪ੍ਰਭਾਵਿਤ ਹੈ ਦੂਜੇ ਉਹ ਨਹੀਂ ਯਾਦ ਕਰ ਸਕਦਾ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਾਂ ਨੂੰ ਸਾਨੂੰ ਯਾਦ ਨਹੀਂ ਕਰੇਗਾ ਇਹ ਵੀ ਮੈਂਸ ਦਾ ਪਰਿਵਾਰ ਤੋਂ ਮਨ ਪ੍ਰਭਾਵਿਤ ਹੈ ਪਰਿਵਾਰ ਦੀ ਯਾਦ ਆਪੇ ਚਲਦੀ ਹੈ ਆਪੇ ਚਲਦੀ ਹੈ ਕੀ ਵਾਜੇ ਵਜਾਣ ਦੀ ਲੋੜ ਹੈ ਪੁੱਤਰ ਨੂੰ ਯਾਦ ਕਰਨ ਵਾਸਤੇ ਪਤੀ ਪਤਨੀ ਨੂੰ ਯਾਦ ਕਰਨ ਵਾਸਤੇ ਕਥਾ ਕੀਰਤਨ ਦੀ ਲੋੜ ਹੈ ਧਨ ਸੰਪਦਾ ਨੂੰ ਯਾਦ ਕਰਨ ਵਾਸਤੇ ਕੀ ਕਥਾ ਕਹਾਣੀਆਂ ਦੀ ਲੋੜ ਹੈ ਫਲਸਫਾ ਘੋਟਣ ਦੀ ਲੋੜ ਹੈ ਪਰਵਾਰ ਦੀ ਯਾਦ ਆਪੇ ਆਉਂਦੀ ਹੈ ਪਦਾਰਥਾਂ ਦੀ ਯਾਦ ਆਪੇ ਆਉਣੀ ਹੈ ਰਹਿ ਗਈ ਗੱਲ ਪ੍ਰਮਾਤਮਾ ਨੂੰ ਯਾਦ ਕਰਨਾ ਵਾਜੇ ਵਜਾਓ ਤਬਲੇ ਖੜਕਾਓ ਕਥਾ ਕਰੋ ਕਹਾਣੀਆਂ ਕਰੋ ਫਿਰਸਫਾ ਘੋਟੋ ਸਭ ਕੁਝ ਕਰੋ ਪਰ ਮੈਂ ਅਰਜ ਕਰਾਂ ਯਾਦ ਫਿਰ ਵੀ ਨਹੀਂ ਆਉਂਦਾ ਕਾਰਨ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਨਹੀਂ ਆਉਂਦਾ ਜੇ ਜਦ ਯਾਦ ਹੀ ਨਹੀਂ ਕਰਦਾ ਤਾਂ ਪ੍ਰੇਮ ਕਿਥੇ ਜਿਸ ਤੋਂ ਹਿਰਦਾ ਪ੍ਰਭਾਵਿਤ ਹੋ ਜਾਂਦਾ ਹੈ ਉਹ ਯਾਦ ਬਣ ਜਾਂਦੀ ਹੈ ਮਨ ਉਸ ਨੂੰ ਮੰਗਦਾ ਹੈ ਚਾਹਦਾ ਹੈ ਪ੍ਰਭਾਵਿਤ ਹੋ ਕੇ ਇਹ ਹੀ ਯਾਦ ਪ੍ਰੇਮ ਬਣ ਜਾਂਦੀ ਹੈ ਪ੍ਰੇਮ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ ਪਾਵਨ ਕਰ ਦਿੰਦਾ ਹੈ ਪਵਿੱਤਰ ਕਰ ਦਿੰਦਾ ਹੈ ਮਨੁੱਖੀ ਮਨ ਪਰਮਾਤਮਾ ਦੇ ਅਨੁਕੂਲ ਹੋਵੇ ਇੱਕ ਦਿਨ ਜੋ ਕੁਝ ਪ੍ਰਾਪਤ ਹੁੰਦਾ ਹੈ ਗਿਆਨ ਤੇ ਪ੍ਰੇਮ ਜਿਹਦੀ ਕੋਈ ਸੀਮਾ ਨਹੀਂ ਅੰਤ ਨਹੀਂ ਹੈ ਇਹ ਵੀ ਮੈਂ ਅਜ਼ਕਰ ਦੇ ਤੋ ਅਨੁਕੂਲ ਕਰਨ ਦਾ ਢੰਗ ਸਤਿਗੁਰ ਨੇ ਪੰਜ ਪੜਾਉ ਦੱਸਿਆ ਨੇ ਜਿਹਨੂੰ ਪੰਜ ਖੰਡ ਕਹਿੰਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਬਹਾਦਰ ਜ ਨੇ ਖਾਲਸਾ ਦੀ ਜੋੜੀ ਪੰਜ ਬਾਣੀਆਂ ਪਾਈਆਂ ਪ੍ਰਥਮ ਜ ਆਪ ਜੀ ਗਿਆਤਨੀ ਅਰਜ਼ ਕਰਾਂ ਜਪ ਬਾਣੀ ਦਾ ਨਾਮ ਹੈ ਉੱਪਰ ਜੋ ਹੈ ਉਹ ਮੰਗਲਾ ਚਰਨ ਹੈ ਮੂਲ ਮੰਤਰ ਜਪ ਤੋਂ ਪਹਿਲੇ ਵੀ ਦੋ ਡੰਡੀਆਂ ਨੇ ਬਾਅਦ ਵਿੱਚ ਵੀ ਦੋ ਡੰਡੀਆਂ ਨੇ ਬੰਦ ਕਰ ਦਿੱਤਾ ਹੈ ਜਪ ਸ਼ਬਦ ਨੂੰ ਸਤਿਗੁਰ ਨੇ ਬੰਦ ਕਰ ਦਿੱਤਾ ਹੈ ਇਹਨੂੰ ਉੱਪਰ ਵੀ ਨਾ ਜੋੜਨਾ ਥੱਲੇ ਵੀ ਨਾ ਜੋੜਨਾ ਸਿਰਫ ਬਾਣੀ ਦਾ ਨਾਮ ਹੈ ਗੁਰ ਉੱਪਰ ਸਾਹ ਦੇ ਇਸ ਤੋਂ ਬਾਅਦ ਦੋ ਡੰਡੀਆਂ ਜੋੜ ਦਿੱਤੀਆਂ ਨੇ ਇੱਕ ਪੰਕਤੀ ਪੂਰੀ ਹੋ ਗਈ ਜਿੱਥੇ ਦੋ ਡੰਡੀਆਂ ਆ ਜਾਣ ਪੂਰਾ ਇਹ ਕੁਲ ਸਟਾਪ ਆਉਂਦਾ ਪੰਕਤੀ ਪੂਰੀ ਹੋ ਗਈ ਜਪ ਬਾਣੀ ਦਾ ਨਾਮ ਹੈ ਹੁਣ ਜਪ ਸ਼ੁਰੂ ਹੁੰਦਾ ਹੈ ਆਦ ਸਚੁ ਜੋ ਗਾਵਦ ਸਚ ਹੈ ਵੀ ਸਚ ਨਾਨਕ ਹੋਸੀ ਭੀ ਸਚ ਇਲਮ ਸ਼ਾਇਰੀ ਰੱਖਣ ਵਾਲੇ ਜਾਣਦੇ ਨੇ ਇਹ ਸ਼ਲੋਕ ਹੈ ਬਾੜੀ ਵੀ ਨਹੀਂ ਹੈ ਇਹ ਸ਼ਲੋਕ ਗੁਰਗ੍ਰੰਥ ਸਾਹਿਬ ਦੇ ਸ਼ਲੋਕ ਨੇ ਸਵਈਏ ਨੇ ਕਵਿਤਨ ਹੈ ਛੰਦ ਨੇ ਪਦੇ ਨੇ ਔਰ ਪਦੇ ਵੀ ਕਈ ਤਰ੍ਹਾਂ ਦੇ ਦੁਪਦੇ ਤੇ ਪਦੇ ਚੌਪਦੇ ਪੰਜ ਪਰੇ ਅਸ਼ਟਪਦੀਆਂ ਦੋਹੇ ਇਹ ਸ਼ਲੋਕ ਜਿਸ ਤਰ੍ਹਾਂ ਉਰਦੂ ਦੀ ਸ਼ਾਇਰੀ ਦੇ ਚ ਕਿਤਾ ਹੈ ਰਵਾਈ ਹੈ ਗਜ਼ਲ ਹੈ ਨੰਦਲਾ ਇਹ ਨੰਦ ਲਾਲ ਦੀ ਬਾਣੀ ਨੋ ਅਸੀਂ ਕਹਿੰਦੇ ਹਾਂ ਬਜ਼ਲਾ ਭਾਈ ਨੰਦਲਾ ਕੁਝ ਨਜ਼ਮਾ ਵੀ ਨੇ ਉਹਦੇ ਚ ਲੇਕਿਨ ਬਹੁਤੀਆਂ ਬਜ਼ਲਾ ਕਵਿਤ ਸ਼ਾਇਰੀ ਦਾ ਇਹ ਰੂਪ ਹੈ ਭਾਰਤ ਦੀ ਭਾਸ਼ਾਵਾਂ ਉਹਦੇ ਜਿਹੜੀ ਸ਼ਾਇਰੀ ਹੈ ਉਹਨੂੰ ਛੰਦ ਕਹਿੰਦੇ ਨੇ ਛੰਦ ਹਜ਼ਾਰਾਂ ਕਿਸਮਾਂ ਦੇ ਨੇ ਸੈਂਕੜੇ ਕਿਸਮਾਂ ਦੇ ਤੇ ਆਪ ਤੁਸੀਂ ਗ੍ਰੰਥ ਦੇ ਦੇਖ ਸਕਦੇ ਹੋ ਚਾਚਰੀ ਛੰਦ ਬੁਜੰਗ ਪ੍ਰਯਾਤ ਛੰਦ ਏ ਕਚਰੀ ਛੰਦ ਹੈਰਾਨਗੀ ਹੁੰਦੀ ਹੈ ਇਤਨੇ ਛੰਦ ਇਤਨੇ ਪ੍ਰਕਾਰ ਦੇ ਛੰਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਿਆਨ ਕੀਤਾ ਨੇ ਮੈਂ ਤੇ ਇਥੇ ਤੱਕ ਸੁਣਿਆ ਜਦ ਮੈਂ ਸ਼ਾਂਤੀ ਨਿਗੇਤਨ ਦੇ ਖਣ ਗਿਆ ਸੀ ਰਾਵਿੰਦਰ ਲਾਲ ਟੈਗੌਰ ਆਪਣੇ ਵਿਦਿਆਰਥੀਆਂ ਨੂੰ ਜਾਪ ਸਾਬ ਤੋਂ ਛੰਡਾ ਬੰਦੀ ਸਿਖਾਉਂਦੇ ਸਨ ਕਵਿਤਾ ਦੀ ਚਾਲ ਸਿਖਾਉਂਦੇ ਸਨ ਬੇਸ਼ਿਕਰ ਗੁਰੂ ਗੋਬਿੰਦ ਸਿੰਘ ਤਾਂ ਐ ਨਵੇਂ ਕਿਸਮਾਂ ਦੇ ਛੰਦ ਇਤਨੇ ਪ੍ਰਕਾਰ ਦੇ ਛੰਦ ਭੂਜੰਗ ਪਰਿਆਤ ਛੰਦ ਜਿਵੇਂ ਸੱਪ ਟੇੜਾ ਚੱਲਦਾ ਹੈ ਨਾ ਛੰਦ ਵੀ ਟੇੜਾ ਚੱਲਦਾ ਹੈ ਕਿਹੜਾ ਕਿਹੜਾ ਛਾਚਰੀ ਛੰਦ কুমਾਇਆਂ ਦੀ ਪਹਾੜੀਆਂ ਦੇ ਜਗਾਇਆ ਜਾਂਦਾ ਹੈ ਜਦ ਨਾਨਕ ਮਤੇ ਦੀਵਾਲੀ ਵਾਲੇ ਦਿਨ ਬੜਾ ਭਾਰੀ ਇਕੱਠ ਹੁੰਦਾ ਹੈ ਸੰਗਤਾਂ ਆਉਂਦੀਆਂ ਨੇ ਤੇ ਪਹਾੜੀ ਲੋਕ ਵੀ ਆਉਂਦੇ ਨੇ ਹਿੰਦੂ ਵੇਸ ਇਹ ਉੱਥੇ ਬੈਠ ਕੇ ਫਿਰ ਆਪਣੀ ਬਾੜੀ ਭਾਸ਼ਾ ਦੇ ਚਾਚਰੀ ਚੰਦ ਗਾਉਂਦੇ ਨੇ ਸਾਰਾ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਉਕਮਾ ਕਰਦੇ ਨੇ ਜਿੰਨੇ ਗੁਰੂ ਕੇ ਸਿੰਘ ਪਹੁੰਚਦੇ ਨੇ ਉਸ ਤੋਂ ਦੁਗਣੇ ਪਹਾੜੀਏ ਪਹੁੰਚਦੇ ਨੇ ਕਮਾਈਆਂ ਦੀ ਪਹਾੜੀਆਂ ਤੇ ਉੱਥੇ ਬਹਿਣੋਂ ਪਤਾ ਚੱਲਿਆ ਇਹ ਚਾਚਰੀ ਛੰਦ ਇਤਨਾ ਵੱਡਾ ਛੰਦ ਹੈ ਮਹਾਨ ਛੰਦ ਹੈ ਪਰੇਦੀ ਗਾਇਕੀ ਉਹਨਾ ਕੋਲ ਹੈ ਜਨਗੁਰ ਗੋਬਿੰਦ ਸਿੰਘ ਜੀ ਬਾਦ ਨੇ ਚਾਚਰੀ ਛੰਦ ਦੇ ਬਹੁਤ ਸਾਰੇ ਬਾਣੀ ਉਚਾਰਨ ਕੀਤੇ ਹੋਜੰਗ ਪ੍ਰਯਾਗ ਛੰਦ ਸੰਗੀਤ ਹੋਜੰਗ ਪ੍ਰਯਾਗ ਛੰਦ ਵੀ ਹੈ ਜਿਹਦੇ ਸੰਗੀਤ ਵੀ ਚੱਲੇਗਾ ਛੰਦ ਵੀ ਚੱਲੇਗਾ खैर ਮੁਖਤਸਰ ਬੈਸ ਕਰਾਂ ਇਹਦੇ ਥੋੜਾ ਟਾਈਮ ਨਾ ਲਵਾਂ ਇਹ ਸ਼ਲੋਕ ਹੈ ਔੜੀ ਸ਼ੁਰੂ ਹੁੰਦੀ ਹੈ ਸੋਚੇ ਸੋਚ ਨਾ ਹੋਵੇ ਇਹ ਪੈਦੀ ਕਵੀ ਔਕਮਰ ਜਾਈ ਚਲਣਾ ਨਾਨਕ ਲਿਖਿਆ ਨਾਲ ਇਹ ਪੌੜੀ ਸਮਾਪਤ ਹੋ ਗਈ ਇੱਕ ਪੌੜੀ ਮੂਲ ਮੰਤਰ ਨੂੰ ਕਈ ਪੈੜੀ ਪੌੜੀ ਦਾ ਬਾਟਾ ਖੀ ਜਾਂਦੇ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਗੁਰਦਵਾਰਿਆਂ ਦੇ ਅਬਦੀ ਗਿਆਤ ਲਈ ਅਸ ਕਰਾ ਜਪ ਕਿਸ ਦਾ ਕਰਨਾ ਹੈ ਸਚ ਦਾ ਕਰਨਾ ਹੈ ਸਚ ਕੀ ਹੈ ਜਿਹਦੇ ਹੁਕਮ ਦੇ ਸਭ ਕੁਝ ਹੈ ਜਿਹਦੇ ਹੁਕਮ ਦੇ ਸਭ ਕੁਝ ਹੈ ਉਹਦੇ ਹੁਕਮ ਤੋਂ ਬਾਹਰ ਕੁਛ ਵੀ ਨਹੀਂ ਹੈ ਉਦੀ ਬੜਾਈ ਹੋਈ ਮਰਿਆਦਾ ਤੋਂ ਬਾਹਰ ਕੁਝ ਵੀ ਨਹੀਂ ਇਕ ਮਰਿਆਦਾ ਵੜਾ ਦिती ਹੈ ਇੰਨਾ ਵੱਡਾ ਸਾਗਰ ਹੈ ਮਛਲੀ ਜਿੱਥੇ ਚਾਹੇ ਜਾ ਸਕਦੀ ਹੈ ਜਾ ਸਕਦੀ ਹੈ ਹਜ਼ਾਰਾਂ ਮੀਲ ਦੀ ਯਾਤਰਾ ਕਰ ਸਕਦੀ ਹੈ ਬੰਗਾਲ ਦੀ ਖਾੜੀ ਚ ਵੀ ਜਾ ਸਕਦੀ ਹੈ ਪ੍ਰਸ਼ਾਂਤ ਮਹਾਸਾਗਰ ਦੇ ਚ ਵੀ ਜਾ ਸਕਦੀ ਹੈ ਇੰਡੀਅਨ ਓਸ਼ੀਨ ਦੇ ਵਿੱਚ ਵੀ ਜਾ ਸਕਦੀ ਹੈ ਕਿਧਰ ਵੀ ਜਾ ਸਕਦੀ ਹੈ ਲੇਕਿਨ ਸਾਗਰ ਤੋਂ ਬਾਹਰ ਨਹੀਂ ਜਾ ਸਕਦਾ ਲੱਖ ਵੀ ਯਤਨ ਕਰੇ ਨਹੀਂ ਜਾ ਸਕਦਾ ਤਲਬ ਕੇ ਮਰ ਜਾਏ ਬਰਮਣ ਕਰ ਸਕਦੀ ਹੈ 사ਗਰ ਦੇਚ ਮਨੁਕ ਕੁਛ ਵੀ ਕਰੇ ਜੋ ਉਸਨੇ ਮਰਿਆਦਾ ਬੜਾਈ ਹੈ ਉਸੇ ਦੇਚ ਹੀ ਕਰ ਸਕਦਾ ਹੈ ਕਿਸੇ ਪਾਸੇ ਵੀ ਚੰਗ ਸਕਦਾ ਕੁਛ ਵੀ ਕਰ ਸਕਦਾ ਚੰਗਾ ਕਰ ਸਕਦਾ ਮਾੜਾ ਕਰ ਸਕਦਾ ਜਿਤਨੀ ਉਸਦੇ ਸੀਮਾ ਬੜਾਈ ਹੈ ਸਾਡੇ ਉਸ ਸੀਮਾ ਦੇਚ ਅਸੀਂ ਨੇਕ ਵੀ ਕਰ ਸਕਦੇ ਆ ਬਦ ਵੀ ਕਰ ਸਕਦੇ ਬੜਾਈ ਉਸੇ ਸੋ ਕੇ ਮਰਿਆਦਾ ਉਸੇ ਦੀ ਬਣਾਈ ਹੋਈ ਹੈ ਸ਼ਕਤੀ ਉਸੇ ਦੀ ਦਿੱਤੀ ਹੋਈ ਹੈ ਸੰਤ ਕਹਿ ਦੇ ਨੇ ਸਭ ਕੁਝ ਤੇਰਾ ਸਾਡਾ ਤੇ ਕੁਝ ਵੀ ਨਹੀਂ ਕੁਝ ਵੀ ਨਹੀਂ ਤੇਰੀ ਦਿੱਤੀ ਹੋਈ ਸ਼ਕਤੀ ਨਾਲ ਤੈਨੂੰ ਯਾਦ ਕੀਤਾ ਤੂੰ ਹਿਰਦਾ ਹੀ ਨਾ ਦੇਂਦਾ ਕਿਵੇਂ ਯਾਦ ਕਰੇ ਤੂੰ ਅਕਲ ਹੀ ਨਾ ਦੇਂਦਾ ਤੇ ਤੈਨੂੰ ਸਮਝ ਦੇ ਕਿਵੇਂ ਤੇਰੀ ਦਿੱਤੀ ਹੋਈ ਅਕਲ ਦੀ ਵਰਤੋਂ ਕੀ ਕੀਤੀ ਤੇਰੇ ਦਿੱਤੇ ਹੋਏ ਹਿਰਦੇ ਦੀ ਵਰਤੋਂ ਕੀ ਕੀਤੀ ਤੇਰਾ ਗਿਆਨ ਮਿਲਿਆ ਤੇਰਾ ਪ੍ਰੇਮ ਮਿਲਿਆ ਅਲੰਗ ਮਿਲਿਆ ਤੇਰੀ ਬਖਸ਼ਿਸ਼ ਹੈ ਤੇਰੀ ਰਹਿਮਤ ਜਪ ਸਜਦਾ ਕਰਨਾ ਵਿਅਕਤੀ ਦਾ ਨਹੀਂ ਕਿਸ ਦਾ ਕਰਨਾ ਜਿਹਦੇ ਹੁਕਮ ਦੇ ਚ ਸਭ ਕੁਝ ਚੱਲਦਾ ਹੈ ਸਭ ਕੁਝ ਚੱਲਦਾ ਹੈ ਇੱਕ ਬਾਾਰ ਬਾਾਰ ਦਾ ਜਪ ਕਰਨਾ ਆਪਣੇ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰਨ ਦਾ ਪਹਿਲਾ ਢੰਗ ਹੈ ਇਸ ਵਾਰ ਸੇ ਸਾਹਿਬ ਕਹਿੰਦੇ ਜਪੋ ਤਾਂ ਇੱਕੋ ਨਾਮਾ ਅਵਰ ਨੈਰਾ ਫਲ ਕਾਮ ਅਗਰ ਕੋਈ ਕਰਨ ਲੱਗ ਪਿਆ ਤੋ ਜਪ ਦੀ ਵੀ ਆਪਣੀ ਉਮਰ ਆਉਂਦੀ ਹੈ ਜਿਵੇਂ ਸਰੀਰ ਦੀ ਉਮਰ ਹੈ ਇਸ ਤਰੀਕੇ ਨਾਲ ਅਸੀਂ ਨਾਪ ਸਕਦੇ ਹਾਂ ਬੰਦਾ ਧਾਰਮਿਕ ਹੈ ਪਰ ਜੇ ਧਰਮ ਦਾ ਬਚਪਨਾ ਹੈ ਦੇਖੋ ਬਚਪਨ ਬੰਦਾ ਧਾਰਮਿਕ ਹੈ ਪਰ ਇਹ ਬਾਲਗ ਹੋ ਗਿਆ ਅਡਲਟ ਹੋ ਗਿਆ ਸਿਆਣਾ ਹੋ ਗਿਆ ਸੋਜਵਾ ਬੰਦਾ ਧਾਰਮਿਕ ਹੈ ਤੇ ਬ੍ਰह्मज्ञानी ਹੋ ਗਿਆ ਬਜ਼ੁਰਗ ਹੋ ਗਿਆ ਜੇ ਤੇ ਬਜ਼ੁਰਗ ਹੋ ਗਿਆ ਇਸ ਨੇ ਤੇ ਪਰਮ ਪਦ ਨੂੰ ਪਾ ਲਿਆ ਪ੍ਰਾਪਤ ਕਰ ਲਿਆ ਜਿਵੇਂ ਸ਼ਰੀਰ ਦਾ ਬਚਪਨਾ ਜਵਾਨੀ ਤੇ ਬਜ਼ੁਰਗੀ ਹੁੰਦੀ ਹੈ ਧਰਮ ਦਾ ਬਚਪਨਾ ਵੀ ਹੁੰਦਾ ਹੈ ਭਗਤ ਕਬੀਰ ਕਹਿੰਦੇ ਮੈਂ ਬਥੇਰਿਆਂ ਕੋ ਧਰਮ ਦਾ ਬਚਪਨਾ ਦੇਖਦਾ ਕਿਸ ਤਰ੍ਹਾਂ ਮਾਥੇ ਤਿਲਕ ਹੱਥ ਮਾਲਾ ਵਾਣਾ ਲੋਗਨ ਰਾਮ ਖਿਡੌਣਾ ਜਾਣਾ ਬੱਚੇ ਦੀ ਪਹਿਚਾਣ ਕਿ ਹੁੰਦੀ ਹੈ ਉਹ ਹਰ ਚੀਜ਼ ਨੂੰ ਖਿਡਾਉਣਾ ਸਮਝਦਾ ਹੈ ਤੇ ਖੇਡਣ ਦੀ ਇੱਛਾ ਉਸ ਦੇ ਅੰਦਰ ਬੜੀ ਪਰਬਲ ਹੁੰਦੀ ਹੈ ਉਹਦੇ ਵਾਸਤੇ ਸਭ ਕੁਝ ਖਿਡਾਉਣਾ ਹੈ ਸਭ ਕੁਝ ਖਿਡਾਉਣਾ ਹੈ ਘਰ ਦੇ ਵਿੱਚ ਕੁਝ ਵੀ ਖਿਡਾਉਣਾ ਨਾ ਹੋਵੇ ਤੇ ਬੱਚਾ ਪਿਓ ਨੂੰ ਕਹਿ ਦਿੰਦਾ ਤੂੰ ਘੋੜਾ ਬਣ ਮੈਂ ਤੇਰੀ ਪਿੱਠ ਤੇ ਬੈਠਣਾ ਤੇ ਪਿਓ ਨੂੰ ਘੋੜਾ ਬਣਾ ਕੇ ਬੱਚਾ ਖੁਸ਼ ਹੁੰਦਾ ਹੈ ਕਿ ਮਮਤਾਲਾ ਮਾਰਾਇਆ ਪਿਓ ਇਹ ਘੋੜਾ ਬਣ ਜਾਂਦਾ ਠੀਕ ਹੁਣ ਜਿਹੜਾ ਬੱਚਾ ਪਿਓ ਨੂੰ ਵੀ ਖਿਡਾਉਣਾ ਸਮਝੇ ਮਾਂ ਨੂੰ ਵੀ ਖਿਡਾਉਣਾ ਸਮਝੇ ਯਕੀਨ ਜਾਣੋ ਗੁਸਤਾਖੀ ਮਾਪ ਕੋਦੀ ਦ੍ਰਿਸ਼ਟੀ ਚ ਗੁਰੂ ਖਿਡਾਉਣਾ ਕਥਾ ਕੀਰਤਨ ਖਿਡਾਉਣਾ ਸਭ ਕੁਝ ਖਿਡਾਉਣਾ ਮਥੇ ਤੇ ਲਗਹ ਤੁਮ ਲਾ ਵਾਨਾ ਲੋਗਨ ਰਾਮ ਖਿਡਾਉਣਾ ਦਾਣਾ ਜੋ ਥੋੜਾ ਜਿਹਾ ਸਮਾਪਾਸ ਕਰਨ ਵਾਸਤੇ ਗੁਰਦੁਆਰੇ ਆ ਗਏ ਸਮਾਜਿਕ ਰਸਮ ਕਰਕੇ ਆ ਗਏ ਕਿਸੇ ਕਾਮਨਾ ਕਰਕੇ ਆ ਗਏ ਅਜੇ ਪ੍ਰਭੂ ਦਾ ਪ੍ਰਭਾਵ ਨਹੀਂ ਪਿਆ ਕਿਉਂ ਸੋਰੀ ਆਈ ਨਹੀਂ ਪ੍ਰਭਾਵ ਕਿਸ ਤਰ੍ਹਾਂ ਪਵੇਗਾ ਉਹਦੇ ਗੁਣ ਨੂੰ ਸੁਣ ਸਰਵਨਾ ਨ ਗੋਬਿੰਦ ਗੰਨ ਸੁਣੋ ਅਰ ਗਾਉ ਰਸਨਾ ਗਏ ਸੁਣੀਏ ਦੀ ਚਾਰ ਪੌੜੀਆਂ ਨ ਮਨੀਆਂ ਦੀ ਚਾਰ ਪੌੜੀਆਂ ਜੇਰਦਾ ਉਸ ਤੋਂ ਪ੍ਰਭਾਵਿਤ ਹੋਵੇ ਤਾਹੀਂ ਮੰਗ ਕਰੇਗਾ ਤਾਂਹੀਂ ਜਪ ਕਰੇਗਾ ਅਗਰ ਪ੍ਰਭਾਵਤ ਨਹੀਂ ਧਿਆਨ ਨਹੀਂ ਚਲੇਗਾ ਹੈਲੋ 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 ਮੀਰੋ ਹਾਰ ਮਨੁੱਖ ਦੀ ਇਹ ਹੀ ਇੱਛਾ ਹੁੰਦੀ ਹੈ ਕਿ ਉਹ ਦੁਨੀਆਂ ਦੇ ਉੱਤੇ ਕਾਮਯਾਬ ਹੋ ਜਾਵੇ ਸਭ ਕੁਝ ਪਾ ਲਵੇ ਲੇਕਿਨ ਸੰਤ ਸਿੰਘ ਮਸਕੀਨ ਹੁਣੀ ਤਿੰਨ ਉਹ ਲੱਛਣ ਤਿੰਨ ਉਹ ਗੱਲਾਂ ਦੱਸ ਰਿਹਾ ਜਿਹਦੇ ਨਾਲ ਮਨੁੱਖ ਮੂਰਖ ਬਣ ਜਾਂਦਾ ਵੈ ਉਹ ਕਿਹੜੇ ਵੀਰੋ ਕੰਮ ਹੈ ਤਿੰਨ ਇੱਕ ਕਿ ਅਸੀਂ ਗਲਤ ਸਾਡੇ ਕੋ ਇਲਮ ਹੋਵੇ ਗਿਆਨ ਗਲਤ ਹੋਵੇ ਟੜਕ ਵੀਰੋ ਇੱਕ ਚੀਜ਼ ਦਾ ਸਹੀ ਇਲਮ ਹੀ ਨਹੀਂ ਹੈ ਤੇ ਤੁਸੀਂ ਆਪਣੀ ਮੰਜ਼ਲ ਤੱਕ ਕਿਸ ਤਰ੍ਹਾਂ ਜਾ ਸਕਦੇ ਤੁਸੀਂ ਕਦੀ ਨਹੀਂ ਜਾ ਸਕਦੇ ਤੁਹਾਨੂੰ ਰਸਤੇ ਦਾ ਨਹੀਂ ਪਤਾ ਕਿ ਅਸਲ ਰਸਤਾ ਕਿਹੜਾ ਹੈ ਗਲਤ ਰਸਤੇ ਤੇ ਚੱਲ ਰਹੇ ਜੀ ਤੁਹਾਨੂੰ ਇਲਮ ਨਹੀਂ ਹੈ ਤੇ ਤੁਸੀਂ ਕਦੀ ਵੀ ਮੰਜ਼ਲ ਤੇ ਨਹੀਂ ਜਾ ਸਕਦੇ ਚਾਹੇ ਜਿੰਨੀ ਮਰਜ਼ੀ ਤੁਸੀਂ ਮਿਹਨਤ ਕਰ ਲੋ ਜਿੰਨੀ ਮਰਜ਼ੀ ਤੁਸੀਂ ਵੀਰੋ ਆ ਨਵੇਂ ਤੋਂ ਨਵਾਂ ਤਰੀਕਾ ਪਨਾਲੋ ਕਿਉਂਕਿ ਤੁਸੀਂ ਗਲਤ ਤੁਹਾਡੇ ਕੋਲ ilm ਹੈ ਗਲਤ ਤੁਸੀਂ ਦਿਸ਼ਾ ਦੇ ਅੰਦਰ ਜਾ ਰਹੇ ਜੇ ਇਹ ਸਭ ਤੋਂ ਵੱਡੀ ਮੂਰਖਤਾ ਦੀ ਨਿਸ਼ਾਨੀ ਹੈ ਦੂਸਰਾ ਵੀਰੋ ਕਿ ਅਸੀਂ ਐਸੇ ਕਿਸੇ ਬੰਦੇ ਕੋ ਆਸ਼ਾ ਰੱਖੀਏ ਖੁਸ਼ੀ ਦੀ ਕਾਮਯਾਬੀ ਦੀ ਜਿਹੜਾ ਸਾਨੂੰ عطا ਹੀ ਨਹੀਂ ਕਰ ਸਕਦਾ ਜਿਸ ਤਰ੍ਹਾਂ ਕਿ ਲੋਕ ਵੀਰੋ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਨੂੰ ਛੱਡ ਕੇ ਪਖੰਡੀ ਬਾਬਿਆਂ ਕੋ ਜਾਂਦੇ ਆ ਵੀਰੋ ਅਮੀ ਲੋਗਾ ਕੋਲੋਂ ਅਸੀਂ ਉਮੀਦਾਂ ਅਸਾਂ ਲਾ ਲੈਨੇ ਕਿ ਸਾਡੀ ਉਹ ਮਦਦ ਕਰੇਗਾ ਸਾਨੂੰ ਉਹ ਨੌਕਰੀ ਤੇ ਲਵਾਏਗਾ ਸਾਡਾ ਉਹ ਕਾਰੋਬਾਰ ਬਣਾ ਦੇਗਾ ਤੇ ਆਪਣੇ ਆਪ ਤੇ ਆਤਮਾਦਨੀ ਕਰਦੇ ਅੱਲਾ ਰੱਬੁਲ ਇਜ਼ਤ ਦੀ ਬਾਰਗਾ ਦੇ ਵਿੱਚ ਝੁੱਕ ਕੇ ਉਹਦੇ ਕੋਲ ਮਦਦ ਨਹੀਂ ਮੰਗਦੇ ਤੇ ਆਪ ਮਿਹਨਤ ਨਹੀਂ ਕਰਦੇ ਤੇ ਕਿਸੇ ਦੇ ਫਜ਼ੂਲ ਜਿਹੜੀ ਆਸ਼ਾ ਰੱਖਣੀ ਹੈ ਖੁਆਇਸ਼ ਰੱਖਣੀ ਹੈ ਉਮੀਦ ਰੱਖਣੀ ਹੈ ਵੀਰੋ ਇਹ ਵੀ ਇੱਕ ਮਨੁੱਖ ਬੰਦੇ ਦੀ ਨਿਸ਼ਾਨੀ ਹੈ ਤੇ ਤੀਸਰਾ ਕਿ ਐਸੇ ਕੰਮ ਕਰਨਾ ਜਿਨ੍ਹਾਂ ਦੇ ਵਿੱਚੋਂ ਕੋਈ ਸਾਨੂੰ ਫਲ ਨਹੀਂ ਮਿਲ ਸਕਦਾ ਜਿਸ ਤਰ੍ਹਾਂ ਤੁਸੀਂ ਦੇਖਿਆ ਹੁਣ ਆ ਮੈਂ ਕਿ ਕਈ ਲੋਕ ਜੀ ਬਿੱਲੀ ਸਾਡਾ ਰਾਹ ਕੱਟ ਗਈ ਆ ਜੀ ਅੱਜ ਨਹੀਂ ਅਸੀਂ ਬਾਹਰ ਜਾਣਾ ਜੀ ਬਿੱਲੀ ਨੇ ਰਾਹ ਕੱਟਦਾ ਜੀ ਮਨੁਸਨ ਦੀ ਲਾਮਤ ਹੈ ਜੀ ਜੀ ਸ਼ਨੀਵਾਰ ਹੈ ਇਹ ਜਨਾਬ ਇੱਥੇ ਅਸੀਂ ਕਿਸੇ ਵੀ ਕੰਮ ਦੀ ਸ਼ੁਰੂਆਤ ਨਹੀਂ ਕਰਨੀ ਕਿਉਂਕਿ ਇਹ ਦਿਨ ਚੰਗਾ ਨਹੀਂ ਹੈ ਪਵਿੱਤਰ ਦਿਨ ਨਹੀਂ ਹੈ ਵੀਰੋ ਇਹੋ ਜੀ ਆਣੀ ਹੈ ਤਹਮਾਤ ਹੈ ਜਿਹੜੀ ਇਹੋ ਜੀ ਇੱਕ ਇੱਕ ਵਿਰਥ ਕੰਮ ਹੈ ਜਿਹਦੇ ਨਾਲ ਅਸੀਂ ਆਪਣਾ ਕੀਮਤੀ ਟਾਈਮ ਆਪਣਾ ਵੀਰੋ ਆਪਣੀ ਪੋਟੈਂਸ਼ੀਅਲ ਉਹਨੂੰ ਜ਼ਾਇਆ ਕਰਨੇ ਆ ਤੇ ਵੀਰੋ ਇਹ ਤਿੰਨ ਲੱਛਣਾਂ ਤੋਂ ਤੁਸੀਂ ਬਾਝੋ ਸੱਚੇ ਦਿਲ ਦੇ ਨਾਲ ਅੱਲਾ ਰੱਬੁਲ ਇੱਜ਼ਤ ਦੀ ਬੰਦਗੀ ਉਸ ਦੀ ਇਬਾਦਤ ਤੇ ਮਿਹਨਤ ਕਰੋ ਤੇ ਅੱਲਾ ਪਾਕ ਦੀ ਜ਼ਾਤ ਤੇ ਭਰੋਸਾ ਰੱਖੋ ਉਹ ਜ਼ਾਤ ਤੁਹਾਨੂੰ ਜ਼ਰੂਰ ਕਾਮਯਾਬ ਕਰੇਗੀ ਵੀਰੋ اگر ਤੁਹਾਡੇ اندر ਇਹ ਲੱਛਣ ਮੌਜੂਦ ਹੈ ਤੇ ਇਹਨਾਂ ਲੱਛਣਾਂ ਨੂੰ ਛੱਡ ਦਿਓ ਤਾਂ ਕਿ ਜ਼ਿੰਦਗੀ ਦੇ ਅੰਦਰ ਤੁਸੀਂ ਕਾਮਯਾਬ ਹੋ ਸਕੋ ਅਗਰ ਚੱਲ ਕੇ ਬਹੁਤ ਪੈਰੀ ویڈیو ਸੀ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ رائے ਦਾ اظہار لازمی کرنا ਆਪਾਂ ਤੁਹਾ ਦਾ ਖਿਆਰ ਰੱਖਣ ਦਾ ਵਾਅਦਾ ਯਾਦ ਰੱਖਣਾ ਅੱਲਾ ਫਜ਼ਲ अज की कथा देव मस्कीन जो तीन कामों के बारे दे पे थे पहला काम है कि सूँ गलत इलम हासिल नहीं करना चाहिए दूसरा काम है कि हमेशा अल्लाह तला की जात उत्ते भरोसा रखना चाहिए झूठे फकीरें बाया उत्ते भरोसा नहीं रखना चाहिए तो उन्होंने को जाना भी नहीं चाहिए ते तीसरा तो तीसरा काम है तोहमाफात अमल नहीं करना चाहिए जिस तरह के काली बी रास्ता कट गई तो सा नुकसान होएगा शीशा टट गया तो सारा नुकसान होएगा बहुत ही शानदार कथा से भीर ਤਾਰੂ ਵੀ ਸਲਾਹੀ ਕਮੈਂਟਸ ਕਰਕੇ ਆਪਣੀ ਰਾਜੇਦਾਨ ਲਾਜ਼ਮੀ ਕਰਿਆ ਤਾਂ ਮੈਂ ਖਟੇਸਾ ਖਿਆਲ ਰੱਖਾ